ਇਹ ਜੀ ਮਾਨਯੋਗ ਸਰਦਾਰ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਰੂਰਲ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੇ ਭੈੜੇ ਅਨਸਰ ਜਾਂ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਦੇ ਖਿਲਾਫ 0% ਜਿਹੜੀ ਟੋਲਰੈਂਸ ਪਾਲਿਸੀ ਰੱਖਦੇ ਹੋਏ ਕੱਲ ਸਾਡੇ ਥਾਣਾ ਸਿਟੀ ਦੇ ਏਐਸਆਈ ਦਵਿੰਦਰ ਸਿੰਘ ਨੂੰ ਅਤੇ ਐਸਐਚਓ ਸਿਟੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ 10 ਬੰਦੇ ਜਿਹੜੇ ਕਿ ਮਾਰੂ ਹਥਿਆਰਾਂ ਦੇ ਨਾਲ ਸ਼ੰਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਖੜੇ ਆ, ਜਿਸ ਤੇ ਕਿ ਇਮੀਡੀਏਟਲੀ ਰੇਡ ਕਰਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ ਦੋ ਜਿਹੜੇ ਹੈ ਪਿਸਤੌਲ ਬਰਾਮਦ ਕੀਤੇ ਗਏ ਆ, ਇੱਕ 315 ਬੋਰ ਅਤੇ ਇੱਕ 32 ਬੋਰ ਤੇ ਇੱਕ ਖੰਡਾ ਬਰਾਮਦ ਕੀਤਾ ਗਿਆ। ਇਹ ਜਿਹੜੇ ਕੁੱਲ ਜਿਹੜੇ 10 ਬੰਦੇ ਅਰੈਸਟ ਕੀਤੇ ਆ, ਇਹਦੇ ਵਿੱਚ ਇੱਕ ਕ੍ਰਿਸ਼ ਉਰਫ ਬਿੱਲਾ ਪੁੱਤਰ ਸੁਖਦੇਵ ਸਿੰਘ ਵਾਸੀ ਬੀਰ ਪਿੰਡ ਥਾਣਾ ਸਦਰ ਨਕੋਦਰ, ਇਹ ਗ੍ਰਿਫਤਾਰ ਕੀਤਾ ਹੈ। ਇੱਕ ਹਰਨੇਕ ਸਿੰਘ ਉਰਫ ਗੌਰੀ ਪੁੱਤਰ ਸਤਪਾਲ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ ਥਾਣਾ ਸ਼ਾਹਕੋਟ, ਇਹਦੇ ਕੋਲੋਂ ਜਿਹੜਾ ਹੈ ਇਹ 315 ਬੋਰ ਦਾ ਜਿਹੜਾ ਦੇਸੀ ਕੱਟਾ ਬਰਾਮਦ ਕੀਤਾ ਹੈ। ਇੱਕ ਰੋਹਿਤ ਪੁੱਤਰ ਸਰਬਜੀਤ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ, ਇਹਨੂੰ ਅਰੈਸਟ ਕੀਤਾ ਹੈ। ਇੱਕ ਗੁਰਪ੍ਰੀਤ ਸਿੰਘ ਉਰਫ ਗੋਪੀ ਉਰਫ ਅੱਜੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਬਾਂਗੀਵਾਲ ਥਾਣਾ ਮਹਿਤਪੁਰ, ਇਹਦੇ ਕੋਲੋਂ ਵੀ ਇੱਕ ਜਿਹੜਾ ਦੇਸੀ ਪਿਸਤੌਲ ਜਿਹੜਾ ਬਰਾਮਦ ਕੀਤਾ ਹੈ। ਇੱਕ ਹਜੂਰ ਸਿੰਘ ਉਰਫ ਗੱਗੂ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਬਾਂਗੀਵਾਲ, ਇੱਕ ਮਨਜਿੰਦਰ ਸਿੰਘ ਉਰਫ ਮੰਨਾ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਂਗੀਵਾਲ, ਕੁਲਜੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਂਗੀਵਾਲ ਅਤੇ ਰਾਜਕੁਮਾਰ ਉਰਫ ਪ੍ਰਿੰਸ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਪਰਜੀਆਂ ਕਲਾਂ ਥਾਣਾ ਸ਼ਾਹਕੋਟ, ਹਰਵਿੰਦਰ ਸਿੰਘ ਉਰਫ ਹੈਰੀ ਪੁੱਤਰ ਕਿਰਪਾਲ ਸਿੰਘ ਵਾਸੀ ਬਾਲੋਕੀ ਕਲਾਂ ਥਾਣਾ ਮਹਿਤਪੁਰ, ਇਹਦੇ ਕੋਲੋਂ ਜਿਹੜਾ ਇੱਕ ਖੰਡਾ ਬਰਾਮਦ ਕੀਤਾ ਹੈ ਅਤੇ ਸੁੰਦਰ ਭੱਟੀ ਉਰਫ ਭੱਟੀ ਪੁੱਤਰ ਨੀਟਾ ਵਾਸੀ ਪਿੰਡ ਕਿਲੀ ਥਾਣਾ ਸ਼ਾਹਕੋਟ। ਇਹ 10 ਬੰਦੇ ਜਿਹੜੇ ਅਰੈਸਟ ਕੀਤੇ ਆ, ਇਹ ਸੀਗਾ ਵੀ ਇਹ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਉੱਥੇ ਖੜੇ ਸੀਗੇ ਔਰ ਇਹਨਾਂ ਦੇ ਖਿਲਾਫ 194 ਤੇ ਨਾਲ 25 54 59 ਆਰਮਸ ਐਕਟ ਦਾ ਜਿਹੜਾ ਹੈ ਉਹ ਪਰਚਾ ਦਰਜ ਕੀਤਾ ਗਿਆ।
ਤੇ ਸਰ, ਇਹਨਾਂ ਦਾ ਪਲਾਨ ਕੀ ਸੀਗਾ ਸਰ?
ਇਹਨਾਂ ਦਾ ਪਲਾਨ ਇਹ ਦੇਖੋ ਜੀ, ਇੱਕ ਕੋਈ ਆਪਣਾ ਲੜਾਈ ਵਗੈਰਾ ਕਰਨ ਦੀ ਨੀਅਤ ਦੇ ਨਾਲ ਇਕੱਠੇ ਹੋਏ ਸੀਗੇ। ਕੋਈ ਆਪਣਾ ਇਹਨਾਂ ਦਾ ਹੋਰ ਵੀ ਜਿੱਦਾਂ ਟਾਈਮ ਦੇ ਕੇ ਲੜਾਈ ਆਪਾਂ ਕਰੀਦੀ ਹੈ, ਉਹ ਸਿਸਟਮ ਸੀਗਾ ਇਹਨਾਂ ਦਾ।
ਤੇ ਸਰ, ਇਹਨਾਂ ਦੇ ਪਹਿਲਾਂ ਕੋਈ ਮਾਮਲੇ ਦਰਜ ਹੈਗੇ?
ਹਾਂ, ਇਹਨਾਂ ਦੇ ਵਿੱਚ ਇੱਕ ਜਿਹੜਾ ਕ੍ਰਿਸ਼ ਉਰਫ ਬਿੱਲਾ ਵਾ, ਸੁਖਦੇਵ ਸਿੰਘ ਬੀਰ ਪਿੰਡ, ਥਾਣਾ ਸਦਰ ਨਕੋਦਰ, ਇਹਦੇ ਖਿਲਾਫ ਇੱਕ ਚੋਰੀ ਦਾ ਪਰਚਾ ਪਹਿਲੇ ਦਰਜ ਹੈ ਔਰ ਬਾਕੀਆਂ ਦਾ ਵੀ ਅਸੀਂ ਜਿਹੜਾ ਵਾ ਇਹਨਾਂ ਨੂੰ ਅਰੈਸਟ ਕਰਕੇ ਤੇ ਇਹਨਾਂ ਨੂੰ ਅੱਜ ਪੇਸ਼ ਕੀਤਾ ਸੀ, ਅਦਾਲਤ ਕੀਤਾ ਸੀਗਾ। 2 ਦਿਨ ਦੇ ਪੁਲਿਸ ਰਿਮਾਂਡ ਤੇ ਹੈ। ਉਹ ਸਾਰਾ ਅਸੀਂ ਬਰੀਕੀ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਇਹ ਸ਼ਾਮਲ ਹੈ।
ਸਰ, ਇਹਨਾਂ ਦੇ ਕੋਈ ਪਹਿਲਾਂ ਇਦਾਂ ਦਾ ਕੋਈ ਪਰਚਾ ਤਾਂ ਨਹੀਂ ਦਰਜ, ਜਿਹੜੀਆਂ ਇਹ ਲੁੱਟਾਂ ਖੋਹਾਂ ਵਾਰਦਾਤਾਂ 'ਚ ਕੋਈ?
ਮੈਂ ਉਹੀ ਤੁਹਾਨੂੰ ਦੱਸ ਕੇ ਹਟਿਆ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਸਕਾਂਗੇ। ਮਤਲਬ ਇਹ 2 ਦਿਨ ਸਾਡੇ ਕੋਲ ਪੁਲਿਸ ਰਿਮਾਂਡ ਤੇ ਹੈ ਤੇ 2 ਦਿਨ ਇਹਨਾਂ ਦੇ ਕੋਲ ਪੁੱਛਗਿੱਛ ਕਰਕੇ।
ਅਸਲਾ ਬਰਾਮਦ ਹੋਇਆ ਇਹਨਾਂ ਕੋਲ, ਇਹ ਕਿੱਥੋਂ ਲਿਆਉਂਦੇ ਸੀ, ਇਹਦਾ ਵੀ ਕੁਝ ਪਤਾ?
ਉਹ ਵੀ ਸਾਰਾ ਜੀ ਹਜੇ ਤਾਂ ਕੀਤਾ ਹੀ ਸਾਰਾ, ਕਿੱਥੋਂ ਲਿਆਂਦੇ ਸੀ, ਕੀ ਹੈ ਸਾਰਾ, ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਅਸੀਂ ਸ਼ਾਰਟਲੀ ਤੁਹਾਡੇ ਨਾਲ ਜਿਹੜਾ ਡਿਸਕਲੋਜ਼ ਕਰਾਂਗੇ।
ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦੇ ਕੋਈ ਸੰਬੰਧ ਹੈਗੇ ਆ?
ਮੈਂ ਤੁਹਾਨੂੰ ਉਹ ਦੱਸ ਕੇ ਆਇਆ ਜੀ, ਇਹ ਸਿਰਫ ਇਨੀਸ਼ੀਅਲ ਸਟੇਜ ਹੈ, ਅਜੇ ਸਿਰਫ ਫੜੇ ਆ ਤੇ ਜੋ ਫੜਿਆ ਉਹ ਪਲੱਸ ਕੀ ਸੀਗਾ ਸਾਰਾ, ਇਹਨਾਂ ਦਾ ਕੀ ਸੀਗਾ ਸਾਰਾ, ਉਹ ਸਾਡਾ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਪਾਵਾਂਗੇ ਤੁਹਾਨੂੰ।
ਸਰ, ਇਹ ਜਿਹੜੀ ਘਟਨਾ ਆ ਆਈਪੀ ਟਾਵਰ ਦੇ ਵਿੱਚ ਹੋਈ ਹੈ ਜੀ, ਔਰ ਸਾਨੂੰ ਤਾਂ ਇਹੀ ਦੱਸਿਆ ਗਿਆ ਕਿ ਉਹ ਸਲੂਨ ਆ ਔਰ ਸਲੂਨ ਦਾ ਜਿਹੜਾ ਮਾਲਕ ਹੈ ਜੀ, ਉਹ ਅਰੈਸਟ ਹੋਇਆ ਜੀ?
ਸਲੂਨ, ਉੱਥੇ ਸਲੂਨ ਹੈ ਜੀ ਥੱਲੇ ਜਿੱਥੇ ਸੀਗੇ, ਸਲੂਨ ਦੇ ਨਾਲ ਇੱਕ ਬੇਸਮੈਂਟ ਖਾਲੀ ਪਈ ਹੈ। ਬੇਸਮੈਂਟ ਦੇ ਵਿੱਚ ਸਲੂਨ ਹੈ, ਉਹਦੇ ਬਿਲਕੁਲ ਐਡਜੋਇਨਿੰਗ ਇੱਕ ਖਾਲੀ ਬਿਲਡਿੰਗ ਹੈ, ਬੇਸਮੈਂਟ ਹੈ। ਇਹ ਸਲੂਨ ਦੇ ਵਿੱਚ ਇਹਨਾਂ ਦੇ ਵਿੱਚੋਂ ਮਤਲਬ ਇੱਕ ਦੋ ਬੰਦੇ ਜਿਹੜੇ ਸੀਗੇ, ਉਹ ਆਪਣਾ ਵੀ ਵਾਲ ਕਟਾਣ ਜਾਂ ਦੂਜੇ ਦੇ ਬਹਾਨੇ ਉੱਥੇ ਸੀ, ਬਟ ਐਕਚੁਅਲੀ ਇਹ ਜਿਹੜੇ ਆ ਉੱਥੇ ਨਾਲ ਥੱਲੜੇ ਬੰਨੇ ਜਿਹੜਾ ਬਿਲਡਿੰਗ ਹੈ ਉਹਦੇ ਵਿੱਚ ਸੀਗੇ, ਜਿਹੜੀ ਉਹਦੇ ਬਿਲਕੁਲ ਐਡਜੋਇਨਿੰਗ ਬੇਸਮੈਂਟ ਦੇ ਵਿੱਚ ਬਿਲਡਿੰਗ ਹੈ।
ਸਰ, ਇਹ ਜਿਹੜੇ ਕੋਈ ਵਹੀਕਲ ਵਗੈਰਾ ਵੀ ਇਹਨਾਂ ਕੋਲ ਬਰਾਮਦ ਹੋਏ?
ਇਹ ਤੁਹਾਨੂੰ ਕੋਈ ਇਨਫੋਰਮੇਸ਼ਨ ਵੀ ਮਿਲੀ ਸੀ?
ਜੀ ਹਾਂ, ਇਹਦੀ ਇਨਫੋਰਮੇਸ਼ਨ ਦੇ ਬੇਸਡ ਹੀ ਹੈ ਜੀ ਇਹ ਸਾਰਾ। ਮੈਂ ਪਹਿਲੇ ਹੀ ਤੁਹਾਨੂੰ ਦੱਸ ਕੇ ਹਟਿਆ ਵੀ ਐਸਐਚਓ ਤੇ ਏਐਸਆਈ ਦਵਿੰਦਰ ਸਿੰਘ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਦਾਂ ਦਾ ਕਰਕੇ ਬੰਦੇ ਇਕੱਠੇ ਹੋਏ ਉੱਥੇ।
ਸਰ, ਇਹ ਕਿਹੜੇ ਵਹੀਕਲਾਂ ਤੇ ਆਏ ਹੋਏ ਸੀ, ਕੁਝ ਪਤਾ?
ਇਹ ਮੋਟਰਸਾਈਕਲਾਂ ਵਗੈਰਾ ਤੇ ਸੀਗੇ ਜੀ।
ਓਕੇ।
ਤੇ ਇਹਨਾਂ ਦੇ ਹੋਰ ਸਾਥੀ ਵੀ ਹੈ?
ਹਾਂ, ਉਹ ਸਾਰਾ ਜੀ, ਉਹ ਸਾਰਾ ਅਸੀਂ ਕਰ ਰਹੇ ਹਾਂ ਵੀ ਇਹਨਾਂ ਦੇ ਨਾਲ ਕੋਈ ਹੋਰ ਜੇ ਸੀ ਜਾਂ ਦੂਜੇ ਸੀ। ਇਹ ਤਾਂ ਅਸੀਂ ਮੌਕੇ ਤੋਂ ਕੈਪਚਰ ਕੀਤੇ ਆ, ਜੇ ਕੋਈ ਹੋਰ ਹੋਏਗਾ ਤੇ ਉਹ ਵੀ ਵਿੱਚ ਅਸੀਂ ਉਹਨੂੰ ਵੀ ਜ਼ਰੂਰ ਇਨਵੋਲਵ ਕਰਾਂਗੇ।
ਓਕੇ।